ਸ਼੍ਰੀ ਰਾਹੁਲ ਗਾਂਧੀ ਜੀ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਆਮ ਆਦਮੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਆਲ ਇੰਡੀਆ ਨੈਸ਼ਨਲ ਕਾਂਗਰਸ।
Indian National Congress ਜਿੰਦਾਬਾਦ, ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, ਸ਼੍ਰੀ ਰਾਹੁਲ ਗਾਂਧੀ ਜੀ ਜਿੰਦਾਬਾਦ, ਸ਼੍ਰੀਮਤੀ ਸੋਨੀਆ ਗਾਂਧੀ ਜੀ ਜਿੰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇਹਨਾਂ ਦੀ ਭਾਈਵਾਲ ਸਰਕਾਰ ਭਗਵੰਤ ਮਾਨ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇਹਨਾਂ ਦੀ ਕੇਂਦਰ ਦੀ ਮੋਦੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਈਡੀ ਨੂੰ ਵਰਤਣ ਵਾਲੀ ਨਜਾਇਜ਼ ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਵੀਰੋ, ਗੱਲ ਆ
ਤੇ ਬੁਰਾ ਹੁੰਦਾ ਵਾ। ਮਹਾਰਾਜ ਦੇ ਵਿੱਚ ਲਿਖਿਆ, ਆਪੇ ਬੀਜ ਆਪੇ ਹੀ ਖਾਏ। ਜਿਹੜਾ ਆਪਣੀ ਬੀਜਦਾ ਉਹਨੇ ਆਪਣੀ ਵੱਢਣੀ ਆ। ਸਰਕਾਰਾਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਵਾ। ਜੋ ਵੀ ਸਾਡੇ ਤੇ ਹੋਇਆ ਸੀ ਉਹ ਨਹੀਂ ਸ- ਕਰ ਕਹਿ ਸਕਦੇ, ਜੋ ਕੁਝ ਹੋ ਗਿਆ ਹੋ ਗਿਆ, ਉਹਨੂੰ ਅਸੀਂ ਬਰਦਾਸ਼ਤ ਕਰ ਲਿਆ, ਕੋਈ ਗੱਲ ਨਹੀਂ। ਅਸੀਂ ਆਨੇ ਗਾਂਹ ਹੀ ਬਚ ਜਾਓ, ਕਾਂਗਰਸ ਦੀ ਸਰਕਾਰ ਲਿਆਓ ਤੇ ਆਪਣਾ ਧਰਮ ਬਚਾਓ। ਸਾਡਾ ਧਰਮ ਝਾੜੂ ਵਾਲਿਆਂ ਨੇ
ਆ ਤੇ ਨਾਲ ਹੀ ਸਾਡਾ ਗੋਗਾ ਵੀਰ ਜੀ ਆ, ਤੇ ਕੋਈ ਵੀ ਦੁੱਖ ਦਰਦ ਹੋਵੇ ਤੇ ਉਸੇ ਮੌਕੇ ਤੇ ਉਸੇ ਵੇਲੇ ਪਹੁੰਚਦੇ ਆ, ਤੇ ਮੈਂ ਇਹਨਾਂ ਵੀਰਾਂ ਦਾ ਦਿਲੋਂ ਧੰਨਵਾਦ ਕਰਦਾ ਵਾਂ। ਬਾਕੀ ਦੀਪ ਸਿੱਧੂ ਨੇ ਆਖਿਆ ਸੀ ਝਾੜੂ ਤੁਸੀਂ ਦੇ ਦੇਣਾ ਵਾ ਤੇ ਪਛਤਾਉਣਾ ਵਾ, ਤੇ ਇਹਨਾਂ ਚੁੰਨੀਆਂ ਤੁਹਾਡੀਆਂ ਲਾਹੁਣੀਆਂ ਤੇ ਤੁਹਾਨੂੰ ਇਹੋ ਜਿਹਾ ਛਿੱਤਰ ਫੇਰਨਾ, ਤੁਸੀਂ ਫਿਰ ਯਾਦ ਕਰੋਗੇ। ਤੇ ਵੀਰ ਜੀ, ਲੋਕਾਂ ਨੇ ਹੱਕ ਦਿੱਤਾ।
ਕਾਰਵਾਈ ਕੀਤੀ ਜਾ ਰਹੀ ਹੈ, ਇਸ ਦੇ ਖਿਲਾਫ ਆਪਾਂ ਅੱਜ ਸਾਰੇ ਭੈਣ ਭਰਾ ਇਕੱਤਰ ਹੋਏ ਆ ਤੇ ਇਸ ਤੇ ਆਪਾਂ ਸਾਰੇ ਆਪਣੇ ਭੈਣ ਭਰਾਵਾਂ ਨੂੰ ਬੇਨਤੀ ਆ ਕਿ ਆਪਾਂ ਆਪਣਾ ਕਾਂਗਰਸ ਪਾਰਟੀ ਦੇ ਵਾਸਤੇ ਇਹ ਲੀਡਰਾਂ ਦੇ ਹੱਕ ਦੇ ਵਿੱਚ ਏਕਤਾ ਦਾ ਸਬੂਤ ਦਿੰਦੇ ਹੋਏ ਆਵਾਜ਼ ਬੁਲੰਦ ਕਰਨੀ ਆ ਕਿ ਮਜੀਠੇ ਹਲਕੇ ਦੇ ਵਿੱਚ ਤੁਹਾਡੇ ਕਾਂਗਰਸ ਪਾਰਟੀ ਦੇ ਵਰਕਰ ਦੇ
ਹੁਣ ਮੁੱਦਾ ਹੀ ਨਹੀਂਗਾ। ਹਾਈ ਕੋਰਟ ਨੇ, ਪੁਲਿਸ ਅਫਸਰਾਂ ਨੇ ਵੀ ਜਵਾਬ ਦਿੱਤਾ ਵੀ ਇਹ ਦਫਾ ਬਣਦੀ ਨਹੀਂ, ਇਹ ਦਫਾ ਲੱਗਦੀ ਨਹੀਂ। ਆਪਾਂ ਰੋਜ਼ ਟੀਵੀ ਤੇ ਸੁਣਦੇ, ਅਖਬਾਰਾਂ 'ਚ ਪੜ੍ਹਦੇ ਹਾਂ ਵੀ ਕੀ ਕੁਝ ਹੋ ਰਿਹਾ। ਉਹ ਤੇ ਕਿਹਾ ਵੀ ਜੇ ਕੋਈ ਇੱਕ ਮੱਝ ਲਿਬੜੀ ਹੈ ਤਾਂ ਉਹ ਦੂਜਿਆਂ ਨੂੰ ਪੂਛਾਂ ਮਾਰ ਮਾਰ ਲਬੇੜਦੀ ਹੈ ਵੀ ਇਹ ਵੀ ਮੇਰੇ ਵਰਗੀਆਂ ਹੋ ਜਾਣ।
ਇਹ ਤੁਸੀਂ ਵੇਖਿਓ, ਸਮਾਂ ਥੋੜਾ ਹੀ ਰਹਿ ਗਿਆ ਕਿ ਇਹਨਾਂ ਦਾ ਝਾੜੂ ਵਾਲਿਆਂ ਦਾ ਹਾਲ ਕੀ ਹੁੰਦਾ ਹੈ। ਇਹਨਾਂ ਨੂੰ ਲੋਕਾਂ ਨੇ ਘਰਾਂ ਤੋਂ ਬਾਹਰ।
ਵੀਰ ਪੰਮਾ ਪ੍ਰਧਾਨ ਜੀ, ਗੋਗਾ ਜੀ, ਸਾਡਾ ਵੀਰ ਅੱਪੂ ਜੀ, ਤੇ ਮੇਰੇ ਕੋਲ ਨਾਂ ਸ਼ਾਇਦ ਅਜੇ ਮੈਂ ਤਕਰੀਬਨ ਤਕਰੀਬਨ ਪੂਰੇ ਨਾਮ ਨਹੀਂ ਜਾਣਦਾ। ਜਿੱਦਾਂ ਮੇਰਾ ਨਾਮ ਵੀਰ ਨੇ ਇੱਕ ਮੇਰੇ ਗੁਆਂਢੀਆਂ ਦੇ ਕੋਈ ਪਰਿਵਾਰ ਹੀ ਜਿਹੜੇ ਹਿੰਦੂ ਪਰਿਵਾਰ ਨਾਲ ਕਰਦੇ ਸੀ, ਉਹ ਆਂਹਦੇ ਸੀ ਸਾਡੇ ਪੋਤਰਾ ਤੇਰੇ ਵਰਗਾ ਹੀ ਆ, ਤੇਰਾ ਹੀ ਨਾਂ ਲੈਣਾ। ਉਹਨਾਂ ਪਾਲੀ ਤੋਂ ਆਪਣ ਉਹਦਾ ਭਾਗ ਮੈਨੂੰ ਗਲਤ ਲੈਣ ਨਾਲੋਂ ਇਹੋ ਹੀ ਕਹੂੰਗਾ ਕਿ ਕਾਂਗਰਸ ਦੀ ਰੀੜ੍ਹ ਦੀ ਹੱਡੀ ਸਾਰੇ ਹੀ ਵਰਕਰ, ਇਹ ਸਾਰੇ ਉਹ ਆਪਾਂ ਅੱਜ ਬੈਠੇ ਆ ਜਿਹੜੇ ਜੁਝਾਰੂ ਆ। ਤੁਸੀਂ ਦਸ ਸਾਲ ਕਾਂਗਰਸ ਦੀ ਪੂਰੇ ਪੂਰੇ ਜਦੋਂ ਕੈਪਟਨ ਵੇਲੇ ਦੀ ਸਰਕਾਰ ਸੀ ਤੇ ਉਸ ਤੋਂ ਬਾਅਦ ਜਦੋਂ ਅਕਾਲੀਆਂ ਦੀ
ਨੂੰ ਮੌਕਾ ਦਿੱਤਾ ਤੇ ਇਹਨਾਂ ਅਖੌਤੀ ਉਹ ਹਾਲਾਤ ਬਣਾ ਕੇ ਰੱਖ ਦਿੱਤੇ, ਉਹ ਕਿਸੇ ਭਾਈਚਾਰੇ, ਕਿਸੇ ਮਜ਼ਹਬ ਕੋਲੋਂ ਲੁਕੇ ਨਹੀਂ ਆ। ਇਹ ਝਾੜੂ ਵਾਲੇ ਵੀ ਉਸੇ ਤਰਜ਼ ਤੇ ਉਸੇ ਰਾਹ ਤੇ ਚੱਲ ਪਏ। ਡਿਕਟੇਟਰਸ਼ਿਪ ਦਾ ਰਾਜ ਕੀਤਾ। ਸਾਡੇ ਮਜੀਠੇ ਹਲਕੇ ਦੇ ਵਿੱਚ ਉਹਨਾਂ ਨੇ ਕਿਵੇਂ ਪਾਰਟੀ ਪਰਿਵਰਤਨ ਕਰਵਾਇਆ। ਅੱਜ ਝਾੜੂ ਵਾਲਿਆਂ ਦੀ ਸਰਕਾਰ ਪੰਜਾਬ ਦੇ ਵਿੱਚ ਝੂਠੇ ਪਰਚੇ ਦਰਜ ਕਰਕੇ ਉਸੇ ਤਰਜ਼ ਤੇ ਚੱਲ ਪਈ ਹੈ। ਕੀ ਭਗਵੰਤ ਮਾਨ ਜੀ ਇਹ ਦਿੱਲੀ ਦੇ ਲਾਲੇ ਕੇਜਰੀਵਾਲ ਜੀ ਨੇ ਜਿਵੇਂ ਪੰਜਾਬ ਦੇ ਲੋਕਾਂ ਦੇ ਨਾਲ ਦੋ ਹਜ਼ਾਰ ਬਾਈ ਤੋਂ ਪਹਿਲਾਂ ਸੰਵਾਦ ਰਚ ਕੇ, ਭਾਵੇਂ ਉਹ ਸਾਡਾ ਕਿਸਾਨ ਭਾਈਚਾਰਾ, ਭਾਵੇਂ ਮਜ਼ਦੂਰ ਹੋ ਕੇ ਆਪਣੇ ਪਿੰਡ 'ਚ, ਆਪਣੇ ਲਾਗਲੇ ਪਿੰਡ 'ਚ, ਜਿਵੇਂ ਜਿਵੇਂ ਦਾ ਤੁਹਾਡਾ ਵੀਰੋ ਸਰਕਲ ਆ ਰਿਸ਼ਤੇਦਾਰੀ ਦਾ, ਪਾਰਟੀ ਕਰਕੇ, ਸੱਜਣਾ ਮਿੱਤਰਾਂ ਕਰਕੇ ਲੱਗ ਜਾਓ ਕਿ ਆਪਣੇ ਮਜੀਠੇ ਹਲਕੇ ਤੋਂ ਵੀ ਕਾਂਗਰਸ ਪਾਰਟੀ ਦਾ ਨੁਮਾਇੰਦਾ ਚੁਣ ਕੇ ਆਪਾਂ ਵਿਧਾਨ ਸਭਾ ਦੇ ਵਿੱਚ ਭੇਜੀਏ, ਤਾਂ ਕਿ ਜਿਹੜਾ ਮਜੀਠਾ ਹਲਕਾ ਸਾਡਾ ਵੱਖ-ਵੱਖ ਮੁਸ਼ਕਲਾਂ ਦੇ ਨਾਲ।
ਕਦੀ ਜ਼ਿੰਦਗੀ 'ਚ ਇਹ ਨਹੀਂ ਵੇਖਿਆ ਕਿ ਸਰਕਾਰ ਦੇ ਹੁੰਦਿਆਂ ਜਾਂ ਜਿਹੜਾ ਜਿਨ੍ਹਾਂ ਦੀ ਕੋਲ ਕੈਬਨਿਟ ਆ, ਰੈਂਕ ਆ, ਉਹ ਧਰਨੇ ਤੇ ਬਹਿਣ। ਸੋ ਬਾਜਵਾ ਸਾਹਿਬ ਦੇ ਵਿਰੁੱਧ ਜੋ ਐਫ ਆਈ ਆਰ ਕੀਤੀ ਆ ਪਹਿਲਾਂ ਤੇ ਸਭ ਤੋਂ ਨਿੰਦਨਯੋਗ ਆ। ਕਿਉਂ? ਇੱਕ ਬੰਨੇ ਤੁਸੀਂ ਕਹਿੰਦੇ ਜੇ ਸੰਵਿਧਾਨ ਸਾਡਾ ਕਹਿੰਦਾ ਕਿ ਖੁੱਲ੍ਹ ਕੇ ਬੋਲੋ, ਤੇ ਜੇ ਕੋਈ ਖੁੱਲ੍ਹ ਕੇ ਬੰਦਾ ਬੋਲਣ ਲੱਗਦਾ ਤੇ ਉਹਨੂੰ ਤੁਸੀਂ ਜਾ ਕੇ ਗਲੋਂ ਫੜ ਲੈਂਦੇ ਜੇ।
ਬਾਕੀ ਇੱਕ ਕੱਲ ਮੈਂ ਅਮਿਤ ਅਰੋੜੇ ਜੀ ਦਾ ਬਿਆਨ ਸੁਣ ਰਿਹਾ ਹਾਂ, ਉਹਦੀ ਗੰਦੀ ਸ਼ਬਦਾਵਲੀ ਮੇਰਾ ਖਿਆਲ ਔਰ ਬਾਜਵਾ ਸਾਹਿਬ ਤੇ ਉਹਨਾਂ ਦੇ ਫਾਦਰ ਤੇ ਸੁੱਖੀ ਰੰਧਾਵਾ ਜੀ, ਇਹ ਸਾਰੇ ਕੈਬਨਿਟ 'ਚ ਇਕੱਠੇ ਵੀ ਰਹੇ ਆ ਅਮਿਤ ਅਰੋੜੇ ਦੇ। ਤੇ ਜਿੱਦਾਂ ਉਹ ਕਹਿੰਦਾ ਹੈ ਨਾ ਮੈਂ ਹਲਕ ਪਾ ਕੇ ਤੇ ਗਲ ਚੋਂ ਕੱਢ ਲੂੰਗਾ ਤੇ ਮੈਂ ਜੋ ਵੀ ਮੈਂ ਉਹ ਬੋਲਣਾ ਨਹੀਂ ਚਾਹੁੰਦਾ ਦੁਬਾਰਾ, ਉਹਨੂੰ ਕਹਿਣਾ ਚਾਹੁੰਦਾ ਕਿ ਪੁੱਤ ਤੂੰ ਅਜੇ ਜੰਮਿਆ ਵੀ ਨਹੀਂ ਆ। ਆਹ ਰਹਿ ਗਈ ਸਤਾਈ ਦੇ ਵਿੱਚ ਤੁਹਾਡੀ ਕਦੇ ਲੱਭਣੇ ਵੀ ਨਹੀਂ ਆ ਤੁਸੀਂ। ਜੇ ਤੁਹਾਨੂੰ ਪਿੰਡੋਂ ਪਿੰਡੀ ਲੋਕਾਂ ਨੇ ਨਾ ਪਾਥੀਆਂ ਮਾਰ ਕੇ ਭਜਾਇਆ ਤੇ ਸਾਨੂੰ ਵੀ ਤੁਸੀਂ ਨਾ ਕਿਹੋ। ਇਸ ਲਈ ਮੇਰੇ ਵੀਰੋ, ਅੱਜ ਆਪਾਂ ਇਸ ਮੁੱਦੇ ਤੇ ਇਕੱਠੇ ਹੋਏ ਆ ਕਿ ਆਪਾਂ ਪ੍ਰਤਾਪ ਸਿੰਘ ਬਾਜਵਾ ਜੀ ਤੇ ਇੱਕ ਜਿਹੜਾ
ਸੂਬਾ ਪ੍ਰਧਾਨ All India National Congress Committee Brigade. ਮੈਂ ਅੱਜ ਮਜੀਠੇ ਆਇਆ ਵਾਂ। ਇਹ ਸਾਡੇ ਮਜੀਠੇ ਤੋਂ ਪੰਮਾ ਪ੍ਰਧਾਨ ਜੀ, ਚੇਅਰਮੈਨ ਸਾਹਿਬ ਗੋਗਾ ਜੀ ਤੇ ਸਰਪੰਚ ਪੰਚ, ਇਹ ਸਾਰੀ ਕਾਂਗਰਸ ਦੀ ਰੀੜ੍ਹ ਦੀ ਹੱਡੀ ਸਾਡੀ ਜਿਹੜੀ ਅੱਜ ਇਕੱਠੀ ਹੋਈ ਆ। ਇਹ ਜਿਹੜੀਆਂ ਭਗਵੰਤ ਮਾਨ ਦੀਆਂ ਜਿਹੜੀਆਂ ਸਾਡੇ ਵੱਡੇ ਲੀਡਰ ਆ ਜਿਹੜੇ ਐਲ ਓ ਪੀ ਦੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਉਹਨਾਂ ਦੇ ਖਿਲਾਫ ਜਿਹੜਾ ਐਫ ਆਈ ਆਰ ਕੀਤੀ, ਆਪਣੀ ਘਟੀਆ ਸੋਚ ਦਾ ਸਬੂਤ ਦਿੱਤਾ ਵਾ, ਉਹਨਾਂ ਦੇ ਖਿਲਾਫ ਅੱਜ ਅਸੀਂ ਇੱਥੇ ਪੁਤਲਾ ਸਾੜਨ ਆਏ ਹਾਂ। ਤੇ ਇਸ ਕਰਕੇ ਅਸੀਂ ਭਗਵੰਤ ਮਾਨ ਸਰਕਾਰ ਨੂੰ ਕਹਿੰਦੇ ਹਾਂ ਕਿ ਮੌਜੂਦਾ ਸਰਕਾਰ ਆ ਤੇਰੀ, ਚਲਾ ਲਾ ਇਹਨੂੰ ਜੇ ਚੰਗੀ ਤਰ੍ਹਾਂ ਚਲਾਉਣਾ ਆਉਂਦਾ ਹੀ। ਤੇ ਜੇ ਤੇਰੇ ਕੋਲ ਕੈਬਨਿਟ ਰੈਂਕ ਆ ਤੇ ਕੈਬਨਿਟ ਰੈਂਕ ਕਦੀ ਵੀ ਕਿਤੇ ਵੀ ਧਰਨਾ ਨਹੀਂ ਦਿੰਦਾ ਹੁੰਦਾ, ਕਦੀ ਮੌਜੂਦਾ ਸਰਕਾਰ ਧਰਨੇ ਨਹੀਂ ਦਿੰਦੀ। ਸੋ ਇਹਨਾਂ ਦੇ ਅਮਿਤ ਅਰੋੜਾ ਜੀ ਜੋ ਮਾੜਾ ਮਾੜੀ ਮੋਟੀ ਸ਼ਬਦਾਵਲੀ ਜਿਹੜੀ ਗਲਤ ਬੋਲ ਰਹੇ ਆ, ਉਹ ਵੀ ਆਪਣੇ ਆਪ 'ਚ ਸੁਧਾਰਨ ਤੇ ਪੰਚਾਇ ਜਿਹੜੀਆਂ ਆਪਣੀ ਸਰਕਾਰ ਆ ਜਿਹੜੀ ਮੌਜੂਦਾ, ਉਹ ਧਰਨੇ ਦੇਣ ਦੀ ਥਾਂ, ਝੂਠੀਆਂ ਐਫ ਆਈ ਆਰਾਂ ਥਾਂ ਕੰਮ ਕਰੇ। ਸਕੂਲਾਂ ਦੇ ਨਾਂ ਤੇ ਵੀ ਤੁਸੀਂ ਵੇਖਣ ਡਏ ਜੇ, ਜਿੱਦਾਂ ਅੱਗੇ ਸਾਰੀਆਂ ਡਿਸਪੈਂਸਰੀਆਂ ਦੇ ਨਾਂ ਤੇ ਹੋਇਆ ਸੀ, ਉਹੀ ਹਾਲ ਹੈ। ਜਿਹੜੇ ਪੁਰਾਣੇ ਕਮਰੇ ਬਣੇ ਆ ਉਹਨਾਂ ਨੂੰ ਰੰਗ ਬੂਟੀ ਕਰਕੇ ਤੇ ਉਹਨਾਂ ਦਾ ਜਿਹੜਾ ਬੋਝ ਆ ਉਹ ਪੰਜਾਬ ਦੇ ਲੋਕਾਂ ਤੇ ਪਾਉਣ ਡਏ ਆ। ਇਸ ਕਰਕੇ ਇਹ ਭਗਵੰਤ ਮਾਨ ਨੂੰ ਜਿਹੜਾ ਸੋਭਾ ਨਹੀਂ ਦਿੰਦਾ। ਇਸ ਲਈ ਚੰਗੀ ਤਰ੍ਹਾਂ ਜਿਹੜੇ ਦੋ ਸਾਲ ਰਹਿ ਗਏ ਆ ਉਹ ਚਲਾ ਲੇ। ਵੀਹ ਸੌ ਸਤਾਈ 'ਚ ਹਰ ਬੰਦੇ ਦੇ ਪਤਾ ਵਾ ਕਿ ਕਾਂਗਰਸ ਦੀ ਹਨੇਰੀ ਚੱਲਣ ਡਈ ਆ ਤੇ ਕਾਂਗਰਸ ਦੀ ਸਰਕਾਰ ਬਣਨੀ ਆ। ਇਹਦੇ ਤੋਂ ਉਹ ਬਖਲਾਇਆ ਵਾ, ਜਿਹਦੇ ਕਰਕੇ ਉਹ ਇਸ ਵੇਲੇ ਕਦੀ ਕਿਸੇ ਤੇ ਐਫ ਆਈ ਆਰ ਕਰਦੇ, ਕਦੀ ਕੋਈ ਆਪਣਾ ਦੇ ਦੇ ਰਾਜਿਆਂ ਵਾਲਾ ਅਸੂਲ ਡਿਆ ਵਰਤਣ। ਸੋ ਇਹਦਾ ਸਾਨੂੰ ਕਿਸੇ ਕਾਂਗਰਸ ਦੇ ਕਿਸੇ ਵੀ ਲੀਡਰ ਨੂੰ ਡਰ ਨਹੀਂ ਆ। ਸੋ ਕਿਰਪਾ ਕਰਕੇ ਇਹ ਜਿਹੜੀਆਂ ਧੱਕੇਸ਼ਾਹੀਆਂ ਬੰਦ ਕੀਤੀਆਂ।
ਪਰ ਲੱਗਦਾ ਨਹੀਂ ਸੀਐਮ ਵੱਲੋਂ।
ਇਹ ਸਰ ਇੱਕ ਆਪ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਜੋ ਚਲਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਨਸ਼ੇ ਮੇਰੇ ਵੀਰੋ ਤੁਹਾਨੂੰ ਜੇ ਲੱਗਦਾ ਬੰਦ ਹੋਏ ਆ ਤੇ ਫਿਰ ਤੇ ਆਪਾਂ ਗੱਲ ਕਰੀਏ, ਇਹਦੇ ਨਸ਼ੇ ਵਿਰੁੱਧ ਜਿਹੜੀ ਜੰਗ ਆ ਉਹਦੇ ਉਹਨਾਂ ਦੇ ਆਪਣੇ ਮੁਲਾਜ਼ਮ ਸਰਕਾਰ ਹੀ ਡਈ ਆ ਵਕਾਉਣ ਤੇ ਸਰਕਾਰ ਕੋਲ ਹੀ ਫੜੇ ਜਾਣ ਡਏ ਆ, ਸਾਰਿਆਂ ਦੇ ਸਾਹਮਣੇ ਹੀ ਆ ਗਿਆ ਵਾ।
ਜੀ।
ਹੁਣ ਜਿੱਦਾਂ ਅੱਗੇ ਇੱਕ ਵਾਰਾਂ ਇਹਨਾਂ ਨੇ ਕੀਤਾ ਸੀ ਇੱਕ ਡਫਾਂਗ, ਸੌ ਕਿੱਲਾ ਪੈਲੀ ਫੜ ਲਈ, ਡੇਢ ਸੌ ਕਿੱਲਾ ਪੈਲੀ ਫੜ ਲਈ, ਮਾਨ ਸਾਹਿਬ ਦੀ ਪੈਲੀ ਫੜ ਲਈ ਤੇ ਬਾਅਦ ਚ ਉਹ ਵੀ ਬਲੱਫ ਨਿਕਲਿਆ, ਕੁਛ ਵੀ ਨਹੀਂ ਸੀ। ਉੱਦਾਂ ਹੀ ਤੁਹਾਡੇ ਨਸ਼ਿਆਂ ਵਿਰੁੱਧ ਵੀ ਬੰਦ।
ਕੀ ਕੀ ਕਾਰਨ ਕੀ ਸਮਝਦੇ ਹੋ ਜਿਹੜੀ ਇਹ ਠੋਸ ਕਾਰਵਾਈ ਨਹੀਂ ਹੁੰਦੀ ਪਈ ਜਾਂ ਨਸ਼ਾ ਬੰਦ ਨਹੀਂ ਹੁੰਦਾ ਪਿਆ?
ਕਾਰਨ ਇਹ ਆ ਵੀ ਇਹਨਾਂ ਦੇ ਜਿਹੜੀ ਸਰਕਾਰ ਆ ਉਹ ਰਲੀ ਭ੍ਰਿਸ਼ਟ ਉਤਲੇ ਜਿਹੜੇ ਸਾਰੇ ਅਫਸਰ ਆ ਤੇ ਲੀਡਰ ਉਹ ਰਲੇ ਆ ਸਾਰੇ, ਕਾਰਨ ਤੇ ਇਹੋ ਹੀ ਆ ਇਹਨਾਂ ਦਾ।
ਪਰ ਲੱਗਦਾ ਵੀ ਪੀਲੇ ਪੰਜੇ ਚਲਾ ਕੇ ਲੋਕਾਂ ਦੇ ਘਰ ਢਾਹ ਕੇ ਤੇ ਇਹ ਨਸ਼ਾ ਬੰਦ ਹੋ ਸਕਦਾ?
ਪੀਲਾ ਪੰਜਾ ਢਾਉਣਾ ਵਾ ਨਾ ਤੇ ਉਹਨਾਂ ਦੇ ਢਾਉਣ ਜਿਹੜੇ ਜਿਹੜੇ ਵੱਡੇ ਵੱਡੇ ਮਗਰਮੱਛ ਆ। ਇਹ ਗਰੀਬ ਵਿਚਾਰਾ ਜੇ ਕੋਈ ਰੋਟੀ ਖਾਂਦਾ, ਉਹਦੇ ਘਰ ਦੇ ਅੱਠ ਬੱਚੇ, ਉਹਦੀਆਂ ਤਿੰਨ ਕੁੜੀਆਂ, ਚਾਰ ਬੱਚੇ ਛੋਟੇ ਆ, ਉਹਨਾਂ ਤੇ ਪੀਲੇ ਪੰਜੇ ਚਲਾਉਣ ਦਾ ਨਹੀਂ ਫਾਇਦਾ। ਜੇ ਪੀਲੇ ਪੰਜੇ ਚੜਾਉਣੇ ਆ ਤੇ ਉਹਨੂੰ ਇੱਕ ਡਿਟੇਲ ਬਣਾਉਣ, ਹਿਸਟਰੀ ਦੇ ਵਿੱਚ ਜੋ ਵੀ ਆਪਣਾ ਲਿਸਟ ਬਣਾ ਕੇ ਜਿਹੜੇ ਪਹਿਲਾਂ ਜਿਨ੍ਹਾਂ ਦੇ ਪਰਚੇ ਹੋਏ ਆ ਉਹ ਉਹ ਕਰਨ, ਨਾ ਕਿ ਅੱਜ ਸਵੇਰੇ ਦੋ ਗ੍ਰਾਮ ਸਮੈਕ ਫੜ ਲਈ ਤੇ ਉਹਦੀ ਕੋਈ ਹਵੇਲੀ ਢਾਹ ਆਇਆ ਤੇ ਉਹਦੇ ਕਮਰਾ ਢਾਹ ਆਇਆ ਤੇ ਕਹਿਤਾ ਵੀ ਅਸੀਂ ਪੀਲੇ ਪੰਜੇ ਚਲਾਉਣ ਡੇ ਆ। ਪੀਲੇ ਪੰਜੇ ਇੱਕ ਸਿਰਫ ਲੋਕਾਂ ਦੀਆਂ ਅੱਖਾਂ 'ਚ ਘੱਟਾ ਵਾ, ਜਿਹੜੇ ਅਸਲ ਮਗਰਮੱਛ ਆ ਉਹਨਾਂ 'ਚ ਕੋਈ ਨਹੀਂ ਫੜਿਆ ਜਾਣ ਡਿਆ।
ਪ੍ਰਧਾਨ ਜੀ, ਜਿਸ ਤਰੀਕੇ ਨਾਲ ਦੋ ਹਜ਼ਾਰ ਸਤਾਈ ਨੇੜੇ ਆ ਰਹੀ ਹੈ ਤੇ ਕਾਂਗਰਸ ਲੀਡਰਾਂ ਦੇ ਉੱਤੇ ਪਰਚੇ ਦਰਜ ਹੋ ਰਹੇ ਆ, ਕੀ ਲੱਗਦਾ ਹੈ ਕਿ ਕਾਂਗਰਸ ਤੋਂ ਅਹ, ਆਮ ਆਦਮੀ ਪਾਰਟੀ ਡਰ ਗਈ ਹੈ?
ਤੁਹਾਡੇ ਸਾਹਮਣੇ ਹੀ ਆ, ਬੁਖਲਾਹਟ 'ਚ ਆ ਜੀ ਭਗਵੰਤ ਮਾਨ। ਤੁਹਾਨੂੰ ਦੱਸਿਆ ਵੀ ਕਦੀ ਅੱਜ ਤੱਕ ਨਹੀਂ ਹੋਇਆ ਕਿ ਮੌਜੂਦਾ ਸਰਕਾਰ ਧਰਨੇ ਦੇਵੇ। ਇਹ ਬੁਖਲਾਹਟ ਦੇ ਕੰਮ ਆ। ਉਹਨਾਂ ਨੂੰ ਦਿਖਣ ਡਿਆ ਵਾ ਵੀ ਆਉਣ ਵਾਲਾ ਟਾਈਮ ਸਾਡਾ ਜਿਹੜਾ ਵਾ ਉਹ ਖਤਮ ਆ ਤੇ ਵੀਹ ਸੌ ਸਤਾਈ ਚ ਆਉਣਾ, ਸ਼ਾਇਦ ਅਸੀਂ ਡਰਾ ਲਾਂਗੇ, ਪਰ ਉਹ ਆਪ ਡਰੇ ਪਏ ਆ। ਇਸ ਕਰਕੇ ਕਾਂਗਰਸ ਨਾ ਕਦੀ ਡਰੀ ਹੀ, ਇਹ ਜੁਝਾਰੂਆਂ ਦੀ ਕੌਮ ਆ, ਨਾ ਪਹਿਲਾਂ ਡਰੀ ਸੀ ਨਾ ਹੁਣ ਡਰੂ। ਵੀਹ ਸੌ ਸਤਾਈ ਦੀ ਤੁਹਾਡੇ ਸਾਹਮਣੇ ਬੂਥ ਲੈਵਲ ਤੇ ਤਿਆਰੀ ਹੈ ਜੀ। ਬੂਥ ਲੈਵਲ ਤੋਂ, ਪਿੰਡਾਂ ਲੈਵਲ ਤੋਂ, ਜ਼ਿਲ੍ਹੇ ਲੈਵਲ ਤੋਂ ਹਰ ਤਰੀਕੇ ਨਾਲ ਤਿਆਰ ਕਰਾਂਗੇ। ਜਿੱਦਾਂ ਦਾ ਵਰ- ਹਰ ਵਰਕਰ ਨੂੰ ਨਾਲ ਲੈ ਕੇ ਚੱਲਿਆ ਜਾਊਗਾ ਤੇ ਬੂਥ ਲੈਵਲ ਪਹਿਲਾਂ ਜ਼ਿਲ੍ਹਾ ਪ੍ਰੀਸ਼ਦ ਆ ਗਈਆਂ, ਤੁਹਾਨੂੰ ਇਹ 'ਚ ਹੀ ਪਤਾ ਲੱਗ ਜਾਣਾ ਕਾਂਗਰਸ ਦੀ ਕੀ ਨਿਕਲਦੀ ਹੈ ਜਿੱਤ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜੂ ਕੀ ਪ੍ਰੋਗਰੈਸ ਹੈ।
ਪੰਜਾਬ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਇਸ ਸਮੇਂ?
ਪੰਜਾਬ ਦੇ ਲੋਕਾਂ ਨੂੰ ਇਹੋ ਕਹੂੰਗਾ ਕਿ ਇਹ ਜਿਹੜੇ ਸੋਸ਼ਲ ਮੀਡੀਆ ਵਾਲੇ ਬਣੇ ਸੀ, ਜਿਹੜੇ ਇਕਲੌਤੀ ਇਨਕਲਾਬੀ ਬਣੇ ਆ ਤੇ ਜਿਹੜੇ ਝੂਠ ਦੇ ਪਲੰਦੇ ਆ, ਇਹਨਾਂ ਨੂੰ ਪਿੱਛੇ ਕਰਕੇ ਤੇ ਆਪਣੀ ਅਸਲ ਜਿਹੜੀ ਮਾਂ ਪਾਰਟੀ ਕਾਂਗਰਸ ਪਾਰਟੀ ਨੂੰ ਲਿਆਓ ਤੇ ਕਾਂਗਰਸ ਦੀ ਸਰਕਾਰ ਬਣਾਓ ਵੀਹ ਸੌ ਸਤਾਈ 'ਚ।
ਬਾਰੇ ਦੱਸ ਦਿਓ ਕੀ ਹੈ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਜੀਤ ਸਿੰਘ ਪੰਮਾ, ਪ੍ਰਧਾਨ ਮਜੀਠਾ ਕਾਂਗਰਸ ਪਾਰਟੀ ਹ- ਵਰਕਰ ਹਲਕਾ ਮਜੀਠਾ। ਅੱਜ ਹਲਕਾ ਮਜੀਠਾ ਦੇ ਕਾਂਗਰਸ ਪਾਰਟੀ ਵੱਲੋਂ ਜੋ ਨਿੰਦਨੀय ਕਾਰਵਾਈ, ਝੂਠਾ ਪਰਚਾ ਦਰਜ ਸਾਡੇ ਪ੍ਰਤਾਪ ਸਿੰਘ ਬਾਜਵਾ ਜੀ, ਆਗੂ ਵਿਰੋਧੀ ਧਿਰ, ਜਿਹਦੇ ਭਗਵੰਤ ਮਾਨ ਦੀ ਸਰਕਾਰ ਵੱਲੋਂ ਦਰਜ ਕੀਤਾ ਗਿਆ, ਉਸ ਦੇ ਰੋਸ ਵਜੋਂ ਤੇ ਕੇਂਦਰ ਵਿੱਚ ਮੋਦੀ ਦੀ ਸਰਕਾਰ ਰਾਜ ਕਰ ਰਹੀ, ਜੋ ਈਡੀ ਨੂੰ ਸਾਡੀ ਸ੍ਰੀਮਤੀ ਸੋਨੀਆ ਗਾਂਧੀ ਜੀ ਦੇ ਖਿਲਾਫ ਤੇ ਸ੍ਰੀ ਰਾਹੁਲ ਗਾਂਧੀ ਜੀ ਦੇ ਖਿਲਾਫ ਵਰਤ ਕੇ ਧੱਕੇਸ਼ਾਹੀਆਂ ਕਰ ਰਹੀ ਆ, ਝੂਠੀਆਂ ਕਾਰਵਾਈਆਂ ਕਰ ਰਹੀ ਆ, ਉਸ ਦੇ ਖਿਲਾਫ ਅੱਜ ਰੋਸ ਮੁਜ਼ਾਹਰਾ ਕਰਨਾ ਸੀ। ਉਸ ਕਰਕੇ ਹਲਕਾ ਮਜੀਠਾ ਦੇ ਕਾਂਗਰਸ ਪਾਰਟੀ ਦੇ ਵਰਕਰ ਅੱਜ ਵੱਡੇ ਰੂਪ ਦੇ ਵਿੱਚ ਇਕੱਠੇ ਹੋਏ।
ਸਰ, ਕੀ ਕਾਰਨ ਜਿਹੜੇ ਅੱਜ ਦੇ ਰੋਸ ਮੁਜ਼ਾਹਰਾ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ? ਸਾਰਾ ਡਿਟੇਲ ਚ ਦੱਸੋ ਜੀ।
ਵੇਖੋ ਵੀਰੋ ਵੇਖੋ ਵੀਰੋ, ਪੰਜਾਬ ਦੀ ਝੂਠੇ ਇਨਕਲਾਬੀਆਂ ਦੀ ਸਰਕਾਰ ਤੇ ਝੂਠੇ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਤੇ ਉਹਨਾਂ ਦੀ ਪੁਲਿਸ ਫੋਰਸ ਵੱਲੋਂ ਸਾਡੇ ਮਾਨਯੋਗ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦੇ ਖਿਲਾਫ ਜੋ ਇੱਕ ਝੂਠਾ ਪਰਚਾ ਦਰਜ ਕੀਤਾ ਗਿਆ, ਉਹ ਆਪਣੀਆਂ ਨਾਕਾਮੀਆਂ ਨੂੰ ਲੁਕਾ ਨਹੀਂ ਸਕਦੇ। ਪੰਜਾਬ ਦੇ ਲੋਕਾਂ ਨੇ ਉਹਨਾਂ ਦੀਆਂ ਨਾਕਾਮੀਆਂ ਨੂੰ ਪਛਾਣ ਲਿਆ, ਉਹਨਾਂ ਦੀਆਂ ਕਮਜ਼ੋਰੀਆਂ ਨੂੰ ਲੱਭ ਲਿਆ। ਉਹ ਹੁਣ ਇਹਨਾਂ ਚੀਜ਼ਾਂ ਤੇ ਪਰਦਾ ਪਾ ਕੇ, ਝੂਠੇ ਪਰਚੇ ਦਰਜ ਕਰਕੇ ਕਾਂਗਰਸ ਪਾਰਟੀ ਦੇ ਵਰਕਰ ਨੂੰ ਜਾਂ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੂੰ ਦਬਾ ਨਹੀਂ ਸਕਦੇ।
ਪ੍ਰਧਾਨ ਸਾਹਿਬ, ਅੱਜ ਕੱਲ੍ਹ ਭਗਵੰਤ ਮਾਨ ਜੀ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਦੀ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਦੇ ਉਦਘਾਟਨ ਹੋ ਰਹੇ ਜੀ, ਕੀ ਕਹਿਣਾ ਚਾਹੁੰਦੇ ਹੋ?
ਵੇਖੋ ਵੀਰੋ, ਸਿੱਖਿਆ ਕ੍ਰਾਂਤੀ ਦੇ ਨਾਮ ਤੇ ਬਿਲਕੁਲ ਉਹ ਝੂਠ ਦਾ ਕੰਮ ਕਰ ਰਹੇ ਜੀ। ਮੈਂ ਤੁਹਾਡੇ ਔਨ ਕੈਮਰਾ ਕਹਿ ਰਿਹਾ ਕਿ ਉਹ ਇੱਕ ਕਮਰੇ ਦਾ ਬਜਟ ਲਗਭਗ ਪੰਦਰਾਂ ਲੱਖ ਰੁਪਈਆ ਲਾ ਕੇ ਪੰਜ ਪੰਜ ਛੇ ਛੇ ਕਮਰੇ ਹਰ ਸਕੂਲ ਦੇ ਵਿੱਚ ਤਿਆਰ ਕੀਤੇ ਗਏ, ਜਿਹੜੇ ਕਿ ਪਹਿਲਾਂ ਹੀ ਸਕੂਲਾਂ ਦੇ ਵਿੱਚ ਕਮਰੇ ਤਿਆਰ ਸੀ। ਉਹਨਾਂ ਦੀ ਸਿਰਫ ਲਿੰਬਾ ਪੋਚੀ ਦੇ ਉੱਤੇ ਤੇ ਇੱਕ ਪੰਜ ਸੱਤ ਕੰਪਿਊਟਰ ਰੱਖ ਕੇ ਉਹਨਾਂ ਨੇ ਜੋ ਪੰਦਰਾਂ ਪੰਦਰਾਂ ਲੱਖ ਰੁਪਈਏ ਦਾ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਕੀਤਾ, ਮੈਂ ਇਸ ਦੀ ਜਾਂਚ ਏਜੰਸੀਆਂ ਤੋਂ ਮੰਗ ਕਰਦਾ ਕਿ ਇਸ ਦੀ ਨਿਰਪੱਖ ਜਾਂਚ ਕਰਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
Thank you.